ਕਹਿੰਦੇ ਆ, ਕੱਲੇ ਆਏ ਤੇ ਕੱਲੇ ਹੀ ਤੁਰ ਜਾਣਾ ਏ, ਕੱਲੇ ਆਏ, ਇਕੱਲੇ ਹੀ ਤੁਰ ਜਾਣਾ ਏ। ਕੀ ਪਾਉਣਾ ਤੇ ਕੀ ਖੋਣਾ ਏ, ਕੀ ਪਾਉਣਾ ਤੇ ਕੀ ਖੋਣਾ ਏ। ਚਾਰ ਦਿਨਾਂ ਦੀ ਜਿੰਦਗੀ ਪ੍ਰਾਹੁਣੀ, ਚਾਰ ਦਿਨਾਂ ਦੀ ਪ੍ਰਾਹੁਣੀ ਜਿੰਦਗੀ, ਹੱਸ ਹੱਸ ਕੇ ਜੀ ਲੋ, ਕਿਉਂ ਰੋਣਾ ਏ, ਹੱਸ ਹੱਸ ਕੇ ਜੀ ਲੋ, ਕਿਉਂ ਰੋਣਾ ਏ। ਕਹਿੰਦੇ ਆ, ਤੇਰੀ ਦਿੱਤੀ ਹੋਈ ਜ਼ਿੰਦਗੀ, ਤੇਰੀ ਦਿੱਤੀ ਹੋਈ ਜ਼ਿੰਦਗੀ, ਤੇਰੀ ਰਜ਼ਾ ਵਿੱਚ ਰਹਿਣਾ ਸਿੱਖ ਲਿਆ। ਤੇਰੀ ਦਿੱਤੀ ਹੋਈ ਜ਼ਿੰਦਗੀ ਨੂੰ ਤੇਰੀ ਰਜ਼ਾ ਵਿੱਚ ਰਹਿਣਾ ਸਿੱਖ ਲਿਆ। ਸੁੱਖ ਹੋਵੇ ਚਾਹੇ ਦੁੱਖ ਹੋਵੇ, ਸਭ ਕੁਝ ਹੰਢਾਉਣਾ ਸਿੱਖ ਲਿਆ। ਦੁੱਖ ਹੋਵੇ ਚਾਹੇ ਸੁੱਖ ਹੋਵੇ, ਸਭ ਕੁਝ ਹੰਢਾਉਣਾ ਸਿੱਖ ਲਿਆ।